ਤੇ ਮੈਂ ਮੇਰੇ ਵੱਡੇ ਭਰਾ ਨੇ ਇੰਦਰਪ੍ਰੀਤ ਆਨੰਦ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਮਿਸਿਸ ਨੂੰ, ਸਾਡੇ ਭਾਬੀ ਜੀ, ਉਹਨਾਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰੀ ਮਰੇ- ਮਹਿੰਦਰਾ ਫੈਮਿਲੀ ਨੂੰ ਬਹੁਤ ਮੁਬਾਰਕਾਂ। ਜਿਹੜਾ ਅੱਜ ਨਵਾਂ ਇਲੈਕਟ੍ਰਿਕ ਗੱਡੀ ਇਹਨਾਂ ਨੇ ਲਾਂਚ ਕੀਤੀ ਹੈ, ਬੜਾ ਅੱਛਾ ਮਾਡਲ ਹੈ ਤੇ ਸਾਡੇ ਅੰਮ੍ਰਿਤਸਰ ਦੇ ਲਈ ਦੇਖੋ ਅ, ਆਨੰਦ ਜੀ ਨੇ ਬੜਾ ਅੱਛਾ ਗਿਫਟ ਦਿੱਤੇ ਆ। ਬੜੇ ਅੱਛੇ ਨਵੇਂ ਸ਼ੋਰੂਮ, ਹਾਈਟੈਕ ਸ਼ੋਰੂਮ ਬਣਾਏ ਨੇ, ਨਵੀਂ ਗੱਡੀ ਦੀ ਲਾਂਚ ਹੈ ਤੇ ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਲੈਕਟ੍ਰਿਕ ਗੱਡੀਆਂ ਨਾਲੇ ਸਾਡੇ ਸ਼ਹਿਰ ਦਾ ਪੋਲਿਊਸ਼ਨ ਵੀ ਕੰਟਰੋਲ ਹੋਏਗਾ, ਜਿਹਦੇ ਨਾਲ ਇਹ ਇਲੈਕਟ੍ਰਿਕ ਗੱਡੀਆਂ ਦਾ ਬੜਾ ਅੱਛਾ ਬੂਸਟ ਮਿਲੇਗਾ ਉਹਨੂੰ।
ਬਹੁਤ ਵੱਡਾ ਬ੍ਰਾਂਡ ਹੈ ਜੀ ਮਹਿੰਦਰਾ, ਉਹਦੇ ਵੱਲੋਂ ਕੀਤੀ ਗਈ ਹੈ।
ਹਾਂ, ਅੱਜ ਬਹੁਤ ਵੱਡਾ ਬ੍ਰਾਂਡ ਹੈ ਦੇਖੋ ਮਹਿੰਦਰਾ ਦਾ, ਉਹਨਾਂ ਨੇ ਇਲੈਕਟ੍ਰਿਕ ਗੱਡੀ ਦਾ ਜਿਹੜਾ ਇਨੀਸ਼ੀਏਟਿਵ ਲਿੱਤਾ ਹੈ, ਜਿਹੜਾ ਇਲੈਕਟ੍ਰਿਕ ਗੱਡੀ ਦੇ ਨਾਲ ਸਾਡਾ ਜਿਹੜਾ ਏਅਰ ਪੋਲਿਊਸ਼ਨ, ਜਿਹੜਾ ਪੋਲਿਊਸ਼ਨ ਵੀ ਸਾਡਾ ਕੰਟਰੋਲ ਹੋਏਗਾ, ਜਿਹਦੇ ਨਾਲ ਸਾਨੂੰ ਅੱਛਾ ਵਾਤਾਵਰਣ ਵੀ ਮਿਲੇਗਾ। ਬੜਾ ਅੱਛਾ ਇਨੀਸ਼ੀਏਟਿਵ ਹੈ। ਸਾਰੀਆਂ ਗੱਡੀਆਂ ਨੂੰ ਇਲੈਕਟ੍ਰਿਕ ਗੱਡੀਆਂ ਦੇ ਵਿੱਚ ਮੂਵ ਹੋਣਾ ਚਾਹੀਦਾ, ਜਿਹਦੇ ਨਾਲ ਸਾਡਾ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨੂੰ ਨਵਾਂ ਵਿਜ਼ਨ ਮਿਲੇ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਇਲੈਕਟ੍ਰਿਕ ਕਾਰਾਂ ਖਰੀਦਣ ਨੂੰ?
ਹਾਂ, ਦੇਖੋ, ਉਹ ਬੜਾ ਅੱਛੇ ਉਹਨਾਂ ਨੇ ਕਲਰਸ ਲਾਂਚ ਕੀਤੇ, ਇਲੈਕਟ੍ਰਿਕ ਕਾਰ ਹੈ। ਮੇਰੇ ਹਿਸਾਬ ਨਾਲ ਤੇ ਸਾਡੇ ਜਿੰਨੇ ਦੇਖਦੇ ਆ, ਸਾਰਿਆਂ ਨੇ ਆਪਣੀ ਆਪਣੀ ਵਾਈਫ ਨੂੰ ਜ਼ਰੂਰ ਗਿਫਟ ਕਰਨੀ ਚਾਹੀਦੀ ਗੱਡੀ।
ਅੱਜ ਸਾਡੇ ਇਸ ਸ਼ੋਰੂਮ ਦੇ ਵਿੱਚ ਜਿਹੜੇ ਇੰਦਰਪ੍ਰੀਤ ਜੀ ਜਿਹੜੇ ਓਨਰ ਨੇ ਔਰ ਅੱਜ ਉਹ ਜਲੰਧਰ 'ਚ ਇਨਾਗ੍ਰੇਸ਼ਨ ਕਰ ਰਹੇ ਗੱਡੀ ਦੀ ਔਰ ਇੱਥੇ ਉਹਨਾਂ ਦੇ ਮਿਸਿਸ ਨੇ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜੀ ਮਹਿੰਦਰਾ ਨੇ, ਆਟੋਮੋਬਾਈਲ ਨੇ ਇੰਡੀਆ ਇੰਡਸਟਰੀ ਦੇ ਵਿੱਚ, ਆਟੋਮੋਬਾਈਲ ਇੰਡਸਟਰੀ ਦੇ ਵਿੱਚ ਆਪਣੀ ਧਾਕ ਜਮਾਈ ਹੈ, ਉਸ ਧਾਕ ਦੇ ਵਿੱਚ ਇੱਕ ਕਦਮ ਹੋਰ ਅੱਗੇ ਵਧਦੇ ਅੱਜ ਇਲੈਕਟ੍ਰਿਕ ਵਹੀਕਲ ਈਵੀ ਗੱਡੀ ਜਿਹੜੀ ਐਸਯੂਵੀ ਜਿਹੜੀ ਲਾਂਚ ਕਰ ਰਹੇ ਨੇ। ਔਰ ਇਹ ਇੱਕ ਜਿਹੜੀ ਪ੍ਰੋਬਲਮ ਸੀ, ਲੋਕਾਂ ਦੇ ਵਿੱਚ ਸੋਚ ਸੀਗੀ ਕਿ ਜਿਹੜੀਆਂ ਇਲੈਕਟ੍ਰਿਕ ਵਹੀਕਲ ਨੇ, ਉਹਨਾਂ ਦੀਆਂ ਬੈਟਰੀਆਂ ਕੋਈ ਪੰਜ ਚਾਰ ਸਾਲ ਬਾਅਦ ਖਰਾਬ ਹੋ ਜਾਣਗੀਆਂ, ਕਿਉਂਕਿ ਪੰਜ ਸਾਲ ਦੀ ਵਾਰੰਟੀ ਦੇ ਵਾਲੀਆਂ ਗੱਡੀਆਂ ਆਈਆਂ ਸੀਗੀਆਂ। ਉਸ ਤੋਂ ਬਾਅਦ ਬਹੁਤ ਕੋਸਟਲੀ ਜਿਹੜੀਆਂ ਗੱਡੀਆਂ ਲਿਥੀਅਮ ਬੈਟਰੀਆਂ ਜਿਹੜੀਆਂ ਚੇਂਜ ਕਰਾਉਣੀਆਂ ਪੈਣਗੀਆਂ। ਉਸ ਲੋਕਾਂ ਦੇ ਭਰਮ ਨੂੰ ਤੋੜਦਿਆਂ ਮਹਿੰਦਰਾ ਨੇ, ਆਟੋਮੋਬਾਈਲ ਨੇ ਪਹਿਲ ਕਦਮੀ ਕਰਦੇ ਲਾਈਫ ਟਾਈਮ ਜਿਹੜੀ ਵਾਰੰਟੀ ਕੀਤੀ ਹੈ। ਇੱਕ ਤਾਂ ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਅਸਰ ਕੀਤਾ ਔਰ ਲੋਕੀ ਇਹਦੇ ਵੱਲ ਭੱਜਣਗੇ, ਕਿਉਂਕਿ ਗ੍ਰੀਨ ਰੈਵੋਲੂਸ਼ਨ ਲਈ ਇਲੈਕਟ੍ਰਿਕ ਵਹੀਕਲ ਜਿਹੜੇ ਨੇ ਬਹੁਤ ਜ਼ਰੂਰੀ ਨੇ। ਤੋ ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਪਹਿਲ ਕਦਮੀ ਕੀਤੀ ਹੈ ਕਿ ਲਾਈਫ ਟਾਈਮ ਵਾਰੰਟੀ ਦੀ। ਦੂਸਰਾ, ਜਿਹੜੀ ਮਹਿੰਦਰਾ ਦੀ ਆਟੋਮੋਬਾਈਲ ਹੈ, ਇਹਨੇ ਜਿੰਨੇ ਕੁ ਫੀਚਰ ਦੇ ਰਿਹਾ, ਉਹ ਜਰਮਨੀ ਦੀਆਂ, ਬਾਹਰ ਯੂਰਪ ਦੀਆਂ ਗੱਡੀਆਂ ਨੂੰ ਪਿੱਛੇ ਸੁੱਟਦਾ ਹੋਇਆ ਇਹ ਦੁਨੀਆ ਦੇ ਵਿੱਚ ਆਪਣੀ ਜਿਹੜੀ ਆਟੋਮੋਬਾਈਲ ਦੇ ਵਿੱਚ ਧਾਕ ਜਮਾ ਰਹੀ ਹੈ ਮਹਿੰਦਰਾ ਆਟੋਮੋਬਾਈਲ। ਸੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸਾਰਿਆਂ ਨੂੰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ।
ਮੇਅਰ ਸਾਹਿਬ, ਕਿਹੜੀ ਗੱਡੀ ਫਿਰ ਪਸੰਦ ਕੀਤੀ ਤੁਸੀਂ ਤੇ ਕਿਹੜੀ ਲੈ ਰਹੇ ਹੋ ਇਹਨਾਂ ਦੋਨਾਂ ਚੋਂ?
ਮੇਰੇ ਕੋਲ ਆਲਰੇਡੀ ਗੱਡੀਆਂ ਨੇ ਜੀ, ਜਿਹੜੀ ਕੋਈ ਜ਼ਰੂਰਤ ਪਏਗੀ ਤੇ ਮੇਰਾ ਜਿਹੜੀ ਜ਼ਰੂਰਤ ਪਏਗੀ ਤੇ ਮੈਂ ਕੋਸ਼ਿਸ਼ ਕਰਾਂਗਾ, ਜਦੋਂ ਮੈਂ ਗੱਡੀ ਚੇਂਜ ਕਰਨੀ ਹੋਏਗੀ ਤੇ ਮੈਂ ਮਹਿੰਦਰਾ ਦੀ ਹੀ ਲਵਾਂਗਾ ਜੀ।
ਪਰ ਇਹ ਨਵੇਂ ਮਾਡਲ ਆਏ ਆ, ਨਵੀਆਂ ਚੀਜ਼ਾਂ ਨੇ।
ਠੀਕ ਹੈ ਜੀ।
ਹਾਂਜੀ, I'm very very excited about it ਔਰ ਮੈਨੂੰ ਲੱਗਦਾ ਸੀ ਕਿ ਅੰਮ੍ਰਿਤਸਰ ਦੇ ਲੋਕ ਵੀ ਬਹੁਤ ਵੇਟ ਕਰ ਰਹੇ ਸੀ ਇਸ ਗੱਡੀ ਦੇ ਆਉਣ ਵਾਸਤੇ ਤੇ ਇਹ ਪਹਿਲੀ ਗੱਡੀ ਆਈ ਹੈ ਬੈਟਰੀ ਦੀ ਜਿਹਦੀ ਬੈਟਰੀ ਲਾਈਫ ਲੌਂਗ ਹੈ। ਨਾਰਮਲੀ ਕੀ ਹੁੰਦਾ ਸੀ, ਲੋਕੀ ਕਹਿੰਦੇ ਸੀ ਜਿੰਨੀ ਦੀ ਕਾਰ ਉਨੀ ਦੀ battery after five years. So this time ਉਹਨਾਂ ਨੇ ਇੱਕ ਇਹੋ ਜਿਹੀ ਗੱਡੀ ਪ੍ਰੋਡਿਊਸ ਕੀਤੀ ਜਿਹਦੇ 'ਚ ਤੁਹਾਨੂੰ ਬੈਟਰੀ ਚੇਂਜ ਕਰਨ ਦੀ ਕੋਈ ਵੀ ਟੈਨਸ਼ਨ ਨਹੀਂ ਹੋਏਗੀ। ਅਸੀਂ ਲੁੱਕ ਫਾਰਵਰਡ ਕਰ ਰਹੇ ਹਾਂ ਕਿ ਲੋਕੀ ਇਸ ਚੀਜ਼ ਨੂੰ ਲਾਈਕ ਕਰਨਗੇ।
ਮੈਮ, ਪੇਮੈਂਟ ਦੀ ਗੱਲ ਕੀਤੀ ਜਾਵੇ ਤੇ ਕਿੱਥੋਂ ਸਟਾਰਟਿੰਗ ਹੈ ਗੱਡੀ ਦੀ?
But reasonable, obviously pocket friendly ਗੱਡੀਆਂ ਹੁੰਦੀਆਂ ਸਾਡੀ ਮਹਿੰਦਰਾ ਦੀਆਂ।
ਮੈਮ, ਇਸ ਤੋਂ ਇਲਾਵਾ ਤੁਸੀਂ ਜਲੰਧਰ ਵੀ ਕੋਈ ਲਾਂਚਿੰਗ ਕਰ ਰਹੇ ਜੀ ਆਪਣਾ?
ਹਾਂਜੀ ਹਾਂਜੀ ਇਹ ਸੇਮ ਟਾਈਮ ਹੀ ਲਾਂਚਿੰਗ ਹੋ ਰਹੀ ਹੈ ਅੰਮ੍ਰਿਤਸਰ ਵੀ ਤੇ ਮਿਸਟਰ ਇੰਦਰਪ੍ਰੀਤ ਆਨੰਦ ਐਮਡੀ ਜੋ ਵਰਲਡ ਵਾਈਡ ਦੇ, ਉਹ ਉੱਥੇ ਕਰ ਰਹੇ ਤੇ ਮੈਂ ਉਹਨਾਂ ਦੀ ਵਾਈਫ ਹਾਂ, ਮੈਂ ਇੱਥੇ ਕਰ ਰਹੀ ਹਾਂ।
ਕੀ ਲੱਗਦਾ ਲੋਕਾਂ ਨੂੰ ਪਸੰਦ ਆਊਗੀ, ਅੰਮ੍ਰਿਤਸਰ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਗੱਡੀ ਪਸੰਦ ਆਈ?
ਵਾਹਿਗੁਰੂ ਜੀ, ਡੈਫੀਨਿਟਲੀ ਯੈਸ। ਬੈਟਰੀ ਵਾਸਤੇ ਅੱਜਕੱਲ ਪੈਟਰੋਲ ਜਿੰਨਾ ਮਹਿੰਗਾ ਹੈ ਤੇ ਲੋਕੀ ਪ੍ਰੈਫਰ ਕਰਦੇ ਹੈ ਕਿ ਬੈਟਰੀ ਕਾਰਸ ਵਾਸਤੇ।
ਠੀਕ ਹੈ ਜੀ।
ਮੈਮ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਗੱਡੀ?
ਆਓ, ਦੇਖੋ, ਪਸੰਦ ਕਰੋ ਐਂਡ
ਕਹਿ ਦੇ ਆਪਣੀ ਆਪਣੀ ਵਾਈਫ ਨੂੰ ਗਿਫਟ ਕਰੋ।
ਆਪਨੇ ਆਪਣੀ ਵਾਈਫ ਨੂੰ ਗਿਫਟ ਕਰੋ, ਬਾਜੀ ਕਹਿ ਰਹੇ।
ਨਵਜੋਤ ਜੀ ਆਏ ਨੇ, ਨਵਜੋਤ ਜੀ ਚੀਫ ਗੈਸਟ ਆਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, Thank you very much. ਅਸੀਂ ਆਨਰਡ ਹਾਂ ਤੁਸੀਂ ਆਏ ਸਾਡੇ ਇੰਨੇ ਵੱਡੇ ਦਿਨ ਵਾਸਤੇ and thank you, thank you, thank you.
ਇਹ ਪਰਿਵਾਰ ਹੈ ਜੀ, ਫੈਮਿਲੀ।
ਅ, ਮੇਰਾ ਨਾਮ ਲਕਸ਼ਦੀਪ ਸਿੰਘ ਹੈ ਜੀ, ਮੈਂ ਮਹਿੰਦਰਾ ਤੋਂ ਹਾਂ। ਅੱਜ ਅਸੀਂ ਆਪਣੀਆਂ ਮਹਿੰਦਰਾ ਦੀਆਂ ਬਹੁਤ ਹੀ ਆਈਕਨ ਕਾਰਸ, ਦੋ ਕਾਰਸ ਨੇ, B six and X E V nine E the ਇਲੈਕਟ੍ਰਿਕ ਓਰੀਜਨ S U V launch ਕੀਤੀਆਂ ਨੇ। ਅਗਰ ਇਹਦੇ ਵਿੱਚ ਮੈਂ ਫੀਚਰਸ ਦੀ ਗੱਲ ਕਰਾਂ ਤਾਂ ਬਹੁਤ ਹੀ ਅਲਟੀਮੇਟ ਫੀਚਰਸ ਦਿੱਤੇ ਗਏ ਨੇ। ਮਹਿੰਦਰਾ ਨੇ ਗਲੋਬਲੀ ਬਹੁਤ ਸਾਰੇ ਬੈਂਚਮਾਰਕ ਵੀ ਸੈੱਟ ਕੀਤੇ ਨੇ। ਸੋ ਅਗਰ ਹਾਰਡਵੇਅਰ ਦੀ ਗੱਲ ਕਰਾਂ, ਇਹਦੇ ਵਿੱਚ ਇੰਗਲੋ ਪਲੇਟਫਾਰਮ ਯੂਜ਼ ਕੀਤਾ ਗਿਆ ਜੀ। ਇੰਗਲੋ ਪਲੇਟਫਾਰਮ ਦੇ ਨਾਲ ਕੀ ਹੈ ਕਿ ਤੁਹਾਨੂੰ ਓਵਰਆਲ ਬੈਟਰੀ ਦੀ ਸਟਰਕਚਰ ਸਟਰਕਚਰ ਸੇਫਟੀ ਜਾਂ ਬੈਟਰੀ ਦੀ ਆਊਟਪੁੱਟ, ਵਨ ਟਾਈਮ ਚਾਰਜ ਨਾਲ ਤੁਹਾਨੂੰ ਪੰਜ ਸੌ plus kilometre real world range definitely ਮਿਲੇਗੀ ਮਿਲੇਗੀ। ਜੋ ਕਸਟਮਰ ਦੀ ਪਹਿਲਾਂ ਐਂਜ਼ਾਈਟੀ ਸੀ, ਉਹ ਅੱਜ ਦੇ ਟਾਈਮ ਤੇ ਬਿਲਕੁਲ ਮਹਿੰਦਰਾ ਨੇ ਖਤਮ ਕਰਤੀ ਹੈ ਜੀ। ਫੀਚਰਸ ਦੀ ਗੱਲ ਕਰਾਂ, ਟੋਟਲੀ ਸੌਫਟਵੇਅਰ ਡਰਿਵਨ ਵਹੀਕਲ ਹੈ। ਮਿਊਜ਼ਿਕ ਪਲੇਅਰ ਦੇ ਅੰਦਰ ਗੱਲ ਕਰਾਂ, ਚੌਵੀ G B RAM, ਇੱਕ ਸੌ ਅਠਾਈ G B internal memory use ਕੀਤੀ ਗਈ ਹੈ ਜੀ। ਉਹਦਾ ਬੈਨੀਫਿਟ ਹੈ, ਅਸੀਂ ਜਿਹੜੇ ਵੀ O T T apps play ਕਰਾਂਗੇ, ਉਹ ਸਾਰੇ ਸਮੂਥਲੀ ਵਰਕ ਕਰਨਗੇ। ਫਾਈਵ G connectivity ਦਿੱਤੀ ਗਈ ਹੈ ਅੰਦਰ, ਤੁਸੀਂ ਕਾਰ ਤੋਂ ਹੌਟਸਪੌਟ ਵੀ ਲੈ ਸਕਦੇ ਹੋ।
ਔਰ ਹਰਮਨ ਕਾਰਡਨ ਦੇ ਸੋਲਾਂ ਸਪੀਕਰਸ ਯੂਜ਼ ਕੀਤੇ ਗਏ ਨੇ ਜੀ। ਸੋ ਵਾਈਲ ਡਰਾਈਵਿੰਗ ਜਾਂ ਕਿਤੇ ਵੀ ਤੁਸੀਂ ਪਾਰਟੀ ਲਈ ਆਊਟਿੰਗ ਕਰਦੇ ਹੋ ਤਾਂ ਸਾਊਂਡ ਕੁਆਲਿਟੀ ਤੁਹਾਨੂੰ ਬਹੁਤ ਵਧੀਆ ਮਿਲਣ ਵਾਲੀ ਹੈ।
ਪ੍ਰਾਈਸ ਦੀ ਗੱਲ ਕੀਤੀ ਹੈ ਤਾਂ ਕੀ ਪ੍ਰਾਈਸ?
ਪ੍ਰਾਈਸ ਜੀ, ਇਹਦਾ ਬੇਸ ਮਾਡਲ ਸ਼ੁਰੂ ਹੋ ਜਾਏਗਾ ਅਠਾਰਾਂ ਨੱਬੇ ਐਕਸ ਸ਼ੋਰੂਮ ਪ੍ਰਾਈਸ ਤੋਂ। ਅਗਰ ਟੌਪ ਵੇਰੀਐਂਟ ਉਨਾਸੀ ਕਿਲੋਵਾਟ ਦੇ ਵਿੱਚ ਆਏਗਾ, ਉਹਦਾ ਐਕਸ ਸ਼ੋਰੂਮ ਪ੍ਰਾਈਸ ਹੈ ਛੱਬੀ ਲੱਖ ਨੱਬੇ ਹਜ਼ਾਰ। ਤੋ ਓਵਰਆਲ ਜੀ, ਅਗਰ ਬੈਟਰੀ ਦੀ ਸੇਫਟੀ ਦੀ ਗੱਲ ਕਰੀਏ ਜਾਂ ਰਿਲਾਇਬਿਲਟੀ ਦੀ ਗੱਲ ਕਰੀਏ, ਤੁਹਾਨੂੰ life time unlimited kilometre warranty ਮਿਲੇਗੀ for first time owner, first owner ਲਈ।
ਬੈਟਰੀ ਚਾਰਜ ਹੋਵੇ, ਕਿੰਨੇ ਕਿਲੋਮੀਟਰ ਚੱਲੇਗੀ?
ਬੈਟਰੀ ਚਾਰਜ ਜੀ, ਜੋ ਕੰਪਨੀ ਰੇਂਜ ਕਲੇਮ ਕਰਦੀ ਹੈ ਜੀ ਛੇ ਸੌ ਬਿਆਸੀ ਕਿਲੋਮੀਟਰ, ਬਟ ਪ੍ਰੈਕਟੀਕਲੀ ਤੁਹਾਨੂੰ ਰੀਅਲ ਵਰਲਡ ਪੰਜ ਸੌ ਪਲੱਸ ਕਿਲੋਮੀਟਰ ਡੈਫੀਨੇਟਲੀ ਮਿਲੇਗੀ ਮਿਲੇਗੀ।